ਇੱਕ ਤੁਹਾਡੇ ਸਕੂਲ 'ਚ ਸਮੱਸਿਆ ਇਹ ਆ ਰਹੀ ਆ ਕਿ ਤੁਸੀਂ ਇੱਕ ਬੱਚੇ ਦੇ ਪੰਜਾਬੀ ਬੋਲਣ ਦੇ ਉੱਤੇ ਗਲ 'ਚ ਲਿਖ ਕੇ ਪਾ ਦਿੰਦੇ ਆ ਕਿ ਬੱਚਾ ਪੰਜਾਬੀ ਬੋਲਦਾ।
ਕੌਣ ਪਾਉਂਦੇ ਆ?
ਸਾਡੇ ਸਕੂਲ ਵਿੱਚ ਪੰਜਾਬੀ ਲਾਜ਼ਮੀ ਕੀਤੀ ਆ। ਸਾਰੇ ਸਕੂਲਾਂ ਪੰਜਾਬੀ ਬੋਲਦਾ ਜੀ, ਉਹਦੇ ਗਲ 'ਚ ਕਾਰਡ ਪਾਏ ਸਭ ਨੂੰ ਬੁਰਾ ਲੱਗੇ, ਪੰਜਾਬੀ ਬੋਲਣ ਤੇ ਬੇਇੱਜ਼ਤੀ ਮਹਿਸੂਸ ਹੋਣ ਜੀ।
ਸਰ, ਮੈਂ ਕਹਿ ਰਿਹਾ, ਮੈਂ ਵੀ
ਸਾਡੇ ਲੋਕਾਂ ਦਾ ਜਿਹੜੇ ਤੁਹਾਨੂੰ ਨਾ ਤਾਂ ਜੇਬਾਂ ਭਰ ਭਰ ਕੇ ਤੁਹਾਨੂੰ ਪੈਸੇ ਦਿੰਦੇ ਨੇ, ਨਾਲੇ ਆਪਦੀ ਬੋਲੀ ਦਾ, ਆਪਣੇ ਸੱਭਿਆਚਾਰ ਦਾ ਘਾਣ ਕਰਾ ਰਹੇ ਨੇ। ਅੱਜ ਇੱਥੇ ਧਰਨਾ ਲੱਗਿਆ, ਲੋਕ ਇਕੱਠੇ ਹੋ ਕੇ ਆਏ ਆ। ਤੁਸੀਂ ਪੰਜਾਬੀ ਹੋ, ਤੁਹਾਡੇ ਪੰਜਾਬ ਦੇ ਵਿੱਚ ਆ ਕੇ ਆਂਧਰਾ ਪ੍ਰਦੇਸ਼ ਦੇ ਬੰਦਿਆਂ ਨੇ ਸਕੂਲ ਖੋਲ੍ਹਿਆ ਤੇ ਸਾਡੇ ਜਵਾਕਾਂ ਦੇ ਗਲ 'ਚ ਤਖਤੀ ਲਿਖ ਕੇ ਪਾਉਂਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ। ਐ ਤੁਸੀਂ ਜਲੀਲ ਕਰ ਰਹੇ ਹੋ ਜਵਾਕਾਂ ਨੂੰ ਪੰਜਾਬ ਦੇ ਵਿੱਚ। ਆ ਇਹਨੂੰ ਲੈ ਤੇਰੇ ਜਿਹੜਾ ਮੂਹਰੇ ਲਾਇਆ ਹੋਇਆ ਇਹਨੂੰ ਐ ਨਹੀਂ ਪਤਾ ਵੀ ਇਹ ਬੰਦਾ ਕੀ ਬੋਲੀ ਜਾਂਦਾ। ਦੱਸ, ਇਹ ਸਾਡੇ ਜਵਾਕਾਂ ਨੂੰ ਪੰਜਾਬੀ ਪੜ੍ਹਨ ਦੇਣਗੇ ਯਾਰ? ਸਾਰਾ ਸਟਾਫ ਲਿਆ ਕੇ ਤੁਸੀਂ ਆਂਧਰਾ ਤੋਂ ਰੱਖ ਲਿਆ।
ਹਾਂਜੀ।
ਤੇ ਫੇਰ ਯਾਰ ਕਮਾਲ ਕਰੀ ਜਾਂਦੇ ਹੋ ਯਾਰ ਤੁਸੀਂ। ਤੂੰ ਤਾਂ ਘੱਟੋ ਘੱਟ ਆਪਣੇ ਲੋਕਾਂ ਨਾਲ ਬਾਹਰ ਜਾ ਕੇ ਬੈਠ, ਜਿੱਥੇ ਧਰਨੇ ਤੇ ਬੈਠੇ ਵੀ ਹਾਂ ਯਾਰ ਮੈਂ ਤੁਹਾਡੇ ਨਾਲ ਆ। ਲੱਤ ਮਾਰੋ ਯਾਰ ਇਹੋ ਜਿਹੀ ਨੌਕਰੀ ਨੂੰ, ਸਾਲੀ ਜੁੱਤੀ ਤੇ ਰੱਖੋ ਇਹ ਨੌਕਰੀ ਜਿਹੜੀ ਤੁਹਾਡੀ ਹੋਂਦ ਨੂੰ ਖਤਮ ਕਰਨ ਦੇ ਤੁਰੇ ਹੋਏ ਲੋਕ ਨੇ ਯਾਰ ਇਹ। ਹਾਂ, ਇਹ ਆਏਂ ਨਹੀਂ ਅਸੀਂ ਬਖਸ਼ਣੇ ਜਿਹੜੇ ਬੰਦੇ ਸਾਡੀ ਬੋਲੀ ਨੂੰ ਮਾਰਨਗੇ। ਇਹਨਾਂ ਨੂੰ ਲੱਗਦਾ ਵੀ ਅਸੀਂ ਪੰਜਾਬ 'ਚ ਜਾ ਕੇ ਆਪਣਾ ਕਲਚਰ, ਆਪਣਾ ਸੱਭਿਆਚਾਰ ਤੇ ਆਪਣਾ ਸਾਰਾ ਕੁਝ ਥੋਪ ਦਿਆਂਗੇ। ਇਹਨੂੰ ਕਹੇ ਵਹਿਮ ਕੱਢ ਦਿਓ।
ਤੇ ਪੰਜਾਬ ਦੇ ਇੱਕ ਨਿੱਜੀ ਸਕੂਲ ਵਿੱਚ ਬੱਚਿਆਂ ਦੇ ਪੰਜਾਬੀ ਬੋਲਣ ਤੇ ਰੋਕ ਲਾਈ ਗਈ ਹੈ। ਇੰਨਾ ਹੀ ਨਹੀਂ, ਜਿਹੜਾ ਵੀ ਵਿਦਿਆਰਥੀ ਸਕੂਲ ਵਿੱਚ ਪੰਜਾਬੀ ਭਾਸ਼ਾ 'ਚ ਗੱਲਬਾਤ ਕਰਦਾ ਹੈ, ਉਸ ਨੂੰ ਬੇਇੱਜ਼ਤ ਕਰਨ ਲਈ ਉਸ ਦੇ ਗਲ ਵਿੱਚ ਕਾਰਡ ਲਟਕਾ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਹੁਣ ਸਕੂਲੀ ਵਿਦਿਆਰਥੀਆਂ ਨੇ ਵੀਡੀਓ ਬਣਾ ਕੇ ਇਸ ਦਾ ਵਿਰੋਧ ਕੀਤਾ ਹੈ ਅਤੇ ਸਕੂਲ ਵਿੱਚ ਪੰਜਾਬੀ ਭਾਸ਼ਾ ਲਾਜ਼ਮੀ ਕਰਨ ਦੀ ਮੰਗ ਕੀਤੀ ਹੈ।
ਕੌਣ ਪਾਉਂਦੇ ਆ?
ਸਾਡੇ ਸਕੂਲ ਵਿੱਚ ਪੰਜਾਬੀ ਲਾਜ਼ਮੀ ਕੀਤੀ ਆ। ਸਾਰੇ ਸਕੂਲਾਂ ਪੰਜਾਬੀ ਬੋਲਦਾ ਜੀ, ਉਹਦੇ ਗਲ 'ਚ ਕਾਰਡ ਪਾਏ ਸਭ ਨੂੰ ਬੁਰਾ ਲੱਗੇ, ਪੰਜਾਬੀ ਬੋਲਣ ਤੇ ਬੇਇੱਜ਼ਤੀ ਮਹਿਸੂਸ ਹੋਣ ਜੀ। ਪੰਜਾਬੀ ਸਾਡੀ ਮਹਾਨ ਭਾਸ਼ਾ, ਅਸੀਂ ਬੋਲਣਾ ਚਾਹੁੰਦੇ ਹਾਂ ਜੀ।
ਉਹ ਪਾਵਨ ਲਿਆ।
ਤੇ ਮਾਮਲਾ ਮਾਨਸਾ ਦੇ ਨਿੱਜੀ ਸਕੂਲ ਸ਼੍ਰੀ ਚੈਤਨਿਆ ਸਕੂਲ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇਲਜ਼ਾਮ ਨੇ ਕਿ ਸਕੂਲ ਵਿੱਚ ਬੱਚਿਆਂ ਨੂੰ ਪੰਜਾਬੀ ਬੋਲਣ ਤੇ ਨਾ ਸਿਰਫ ਰੋਕਿਆ ਜਾਂਦਾ ਹੈ, ਸਗੋਂ ਉਹਨਾਂ ਦੇ ਗਲਾਂ ਵਿੱਚ ਤਖਤੀਆਂ ਪਾ ਕੇ ਉਹਨਾਂ ਨੂੰ ਬੇਇੱਜ਼ਤ ਕੀਤਾ ਜਾਂਦਾ ਹੈ। ਉਧਰ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਲੱਖਾ ਸਿਧਾਣਾ ਨੇ ਫੋਨ ਕਰਕੇ ਸਕੂਲ ਪ੍ਰਬੰਧਕਾਂ ਨੂੰ ਚੇਤਾਵਨੀ ਦਿੱਤੀ ਹੈ। ਲੱਖਾ ਸਿਧਾਣਾ ਨੇ ਕਿਹਾ ਹੈ ਕਿ ਪੰਜਾਬ ਵਿੱਚ ਪੰਜਾਬੀ ਬੋਲਣ ਤੇ ਰੋਕ ਲਾਉਣ ਦੀ ਗੱਲ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਅਤੇ ਜੇਕਰ ਸਕੂਲ ਅਜਿਹਾ ਕਰਦਾ ਹੈ ਤਾਂ ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।
ਹਾਂਜੀ, ਆਪਣਾ ਸ਼੍ਰੀ ਚੈਤਨਿਆ ਸਕੂਲ ਤੋਂ ਬੋਲਦੇ ਹੋ, ਮਾਨਸਾ ਤੋਂ?
Yes sir, yes.
ਮੈਂ ਲੱਖਾ ਸਿੰਘ ਸਿਧਾਣਾ ਬੋਲਦਾ ਜੀ। ਇੱਕ ਤੁਹਾਡੇ ਸਕੂਲ 'ਚ ਸਮੱਸਿਆ ਇਹ ਆ ਰਹੀ ਆ ਕਿ ਤੁਸੀਂ ਇੱਕ ਬੱਚੇ ਦੇ ਪੰਜਾਬੀ ਬੋਲਣ ਦੇ ਉੱਤੇ ਗਲ 'ਚ ਲਿਖ ਕੇ ਪਾ ਦਿੰਦੇ ਆ ਕਿ ਬੱਚਾ ਪੰਜਾਬੀ ਬੋਲਦਾ।
Punjabi language.
ਹਾਂਜੀ, ਤੁਸੀਂ ਪੰਜਾਬ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਸਕੂਲ ਖੋਲ੍ਹ ਕੇ ਸਾਡੇ ਪੰਜਾਬੀ ਬੋਲੀ ਦੇ ਬੋਲਣ ਦੇ ਉੱਤੇ ਇਸ ਤਰ੍ਹਾਂ ਕਰ ਰਹੇ ਹੋ।
एक मिनट सर, मुझे पंजाबी नहीं आता, एक बार बात करो तो अच्छा रहेगा।
ਕੋਈ ਪੰਜਾਬੀ ਬੰਦਾ ਬੁਲਾ ਲਓ। ਹੁਣ ਪੰਜਾਬੀ ਕੋਈ ਹੈ ਨਹੀਂ ਤੁਹਾਡੇ ਸਕੂਲ 'ਚ, ਕੋਈ ਪੰਜਾਬੀ ਟੀਚਰ ਨਹੀਂ ਤੁਸੀਂ ਰੱਖ ਰਹੇ, ਉਹਨਾਂ ਨੂੰ ਕੱਢੀ ਜਾਂਦੇ ਆ। ਤੁਸੀਂ ਇਹ ਕਹਿ ਰਹੇ ਆ ਕਿ ਮਾਨਸਾ ਦਾ ਬੈਕਵਰਡ ਲੋਕ ਨੇ, ਤੁਸੀਂ ਲਿਆ ਕੇ ਆਂਧਰਾ ਪ੍ਰਦੇਸ਼ ਤੋਂ ਇੱਥੇ ਆਪਣੇ ਟੀਚਰ ਰੱਖ ਲਏ, ਕੇਰਲਾ ਤੋਂ ਰੱਖ ਲਏ। ਸਾਡੇ ਸੱਭਿਆਚਾਰ ਨੂੰ, ਸਾਡੀ ਬੋਲੀ ਨੂੰ ਪੰਜਾਬ ਦੇ ਵਿੱਚ ਆ ਕੇ ਮਾਰ ਰਹੇ ਹੋ।
ਅੱਛਾ ਜੀ। ਨਹੀਂ ਨਹੀਂ ਸਰ, ਨਹੀਂ ਨਹੀਂ ਹੈਲੋ ਸਰ, ਪੰਜਾਬੀ ਟੀਚਰ ਉਹੀ ਨੇ ਸਾਰੇ।
ਕਿਹੜੇ ਨੇ ਜੀ?
ਆਪਣੇ ਨਵਨੀਤ ਸਰ ਹੈ ਤੇ ਹਰਦੀਪ ਸਰ ਹੈ ਜੀ।
ਭਾਈ ਸਾਹਿਬ, ਤੁਸੀਂ ਮੈਨੂੰ ਆਪਣਾ ਇੱਕ ਤਾਂ ਨਾਂ ਦੱਸੋ ਤੇ ਤੁਸੀਂ ਇੱਥੇ ਕੀ ਕਰਦੇ ਮੈਨੂੰ ਦੱਸੋ, ਮਾੜਾ ਚਾਨਣਾ ਪਾਇਓ ਜੀ।
ਹਾਂਜੀ।
ਤੁਸੀਂ ਟੀਚਰ ਹੋ?
ਨਹੀਂ ਨਹੀਂ ਸਰ।
ਤੁਸੀਂ ਕੌਣ ਹੋ ਮੈਨੂੰ ਦੱਸੋ ਨਾ ਮਾੜਾ ਜਿਹਾ, ਕੌਣ ਹੋ? ਤੁਹਾਡਾ ਕੀ, ਤੁਹਾਡੇ ਕੋਈ ਮੈਨੇਜਮੈਂਟ ਚੋਂ ਕੌਣ ਹੋ?
ਨਹੀਂ ਸਰ, ਨਹੀਂ, ਮੈਂ ਤਾਂ ਰਿਸੈਪਸ਼ਨ ਤੋਂ ਹੀ ਬੋਲ ਰਿਹਾ ਜੀ।
ਰਿਸੈਪਸ਼ਨ ਤੋਂ ਬੋਲ ਰਹੇ ਆ। ਅੱਜ ਇੱਥੇ ਧਰਨਾ ਲੱਗਿਆ, ਲੋਕ ਇਕੱਠੇ ਹੋ ਕੇ ਆਏ ਆ। ਤੁਸੀਂ ਪੰਜਾਬੀ ਹੋ, ਤੁਹਾਡੇ ਪੰਜਾਬ ਦੇ ਵਿੱਚ ਆ ਕੇ ਆਂਧਰਾ ਪ੍ਰਦੇਸ਼ ਦੇ ਬੰਦਿਆਂ ਨੇ ਸਕੂਲ ਖੋਲ੍ਹਿਆ ਤੇ ਸਾਡੇ ਜਵਾਕਾਂ ਦੇ ਗਲ 'ਚ ਤਖਤੀ ਲਿਖ ਕੇ ਪਾਉਂਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ।
ਹਾਂਜੀ।
ਐ ਤੁਸੀਂ ਜਲੀਲ ਕਰ ਰਹੇ ਹੋ ਜਵਾਕਾਂ ਨੂੰ ਪੰਜਾਬ ਦੇ ਵਿੱਚ।
ਨਹੀਂ, ਕੌਣ ਕਹਿ ਰਿਹਾ ਜੀ?
ਅੱਜ ਜਿਹੜੇ ਤੁਹਾਡੇ ਬਾਰ ਦੇ ਵਿੱਚ 1000 ਬੰਦਾ, ਬੁੜੀਆਂ ਆ ਕੇ ਬੈਠੀਆਂ, ਬਿਨਾਂ ਗੱਲ ਤੋਂ ਬਹਿ ਗਏ ਆ ਕੇ।
ਹੈਲੋ।
ਅੱਜ ਜਿਹੜੇ ਤੁਹਾਡੇ ਬਾਰ ਦੇ ਵਿੱਚ ਹਜ਼ਾਰਾਂ ਬੰਦਾ ਆ ਕੇ ਧਰਨੇ ਤੇ ਬੈਠਾ, ਬਿਨਾਂ ਗੱਲ ਤੋਂ ਬੈਠ ਗਿਆ ਆ ਕੇ।
What, Rohit? What happened, Rohit? Rohit,
Yes sir.
Hello
what happened? What sir is telling?
Sir.
Hello,
Hello.
Rohit, what sir is telling?
Sir, they are saying Punjabi is not allowed in school.
Ah, Punjabis are not allowed to school.
Yes.
Ah?
Yes.
Why? Who said like that?
Yeah.
No one will say like that. They are running the school in Punjab only, no?
Yes sir. Sir, Punjabi allowed ਹੈ ਸਰ, ਪੰਜਾਬੀ ਕਿਹਨੇ ਕਿਹਾ ਅਲਾਊਡ ਨਹੀਂ ਹੈਗੀ?
ਉਹ ਭਾਈ ਸਾਹਿਬ, ਜਾਂ ਤਾਂ ਮੈਂ ਕੋਈ ਹੋਰ ਫਾਰਸੀ ਬੋਲ ਰਿਹਾ ਜਿਹੜੀ ਤੁਹਾਨੂੰ ਸਮਝ ਨਹੀਂ ਆ ਰਹੀ। ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਅੱਜ ਜਿਹੜੇ ਹਜ਼ਾਰਾਂ ਬੰਦੇ ਤੁਹਾਡੇ ਸਕੂਲ ਦੇ ਮੂਹਰੇ ਆ ਕੇ ਧਰਨਾ ਮਾਰ ਕੇ ਬੈਠੇ ਆ, ਜਵਾਕ, ਉਹਨਾਂ ਦੇ ਮਾਂ-ਬਾਪ ਕਿਹੜੀ ਗੱਲ ਤੋਂ ਬੈਠੇ ਆ?
ਹਾਂਜੀ
ਜੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਅਸੀਂ ਨਹੀਂ ਕਰ ਰਹੇ।
ਸਰ, ਉਹ ਬੈਠੇ ਨਹੀਂ ਸਰ, ਉਹਦਾ ਮਸਲਾ ਇਹ ਸੀਗਾ ਸਰ, ਜਿਹੜੇ ਪ੍ਰਿੰਸੀਪਲ ਸਰ ਸੀ ਨਾ ਆਪਣੇ, ਉਹਨਾਂ ਨੂੰ ਬਦਲ ਰਹੇ ਸੀਗੇ
ਹਾਂ, ਕਿਉਂ?
ਤੇ ਸਟਾਫ ਬੈਠਾ ਸੀ ਧਰਨੇ ਤੇ ਕਿ ਪ੍ਰਿੰਸੀਪਲ ਸਰ ਨੂੰ ਨਹੀਂ ਬਦਲਣਾ। ਇਹ ਮਸਲਾ ਸੀਗਾ।
ਉਹ ਭਾਈ ਸਾਹਿਬ ਗੱਲ ਸੁਣੋ, ਇਹਨੂੰ ਗੱਲ ਨੂੰ ਘੁਮਾਓ ਨਾ। ਤੂੰ ਪੰਜਾਬੀ ਮਾਂ ਦਾ ਪੁੱਤ ਆ, ਮੈਂ ਲੱਖਾ ਸਿਧਾਣਾ ਬੋਲਦਾ, ਠੀਕ ਆ ਨਾ? ਇਹਨੂੰ ਗੱਲ ਨੂੰ ਘੁਮਾ ਨਾ, ਤੂੰ ਵੀ ਘੱਟੋ ਘੱਟ ਆਪਣਾ ਫਰਜ਼ ਨਿਭਾ ਆਪਣੀ ਬੋਲੀ ਪ੍ਰਤੀ।
ਹਾਂਜੀ।
ਯਾਰ ਤੁਸੀਂ ਕਮਾਲ ਕਰਦੇ ਹੋ।
ਨਹੀਂ ਨਹੀਂ, ਮੈਂ ਸਰ, ਮੈਂ ਵੀ ਇਹਨਾਂ ਨਾਲ
ਅੱਜ ਮੈਨੂੰ ਤਾਂ ਹਜ਼ਾਰਾਂ ਬੰਦਿਆਂ ਦੇ ਫੋਨ ਆਏ ਕਿ ਸਾਡੇ ਜਵਾਕਾਂ ਦੇ ਗਲ 'ਚ ਤਖਤੀ ਪਾ ਦਿੰਦੇ ਆ, ਪੰਜਾਬੀ ਨਹੀਂ ਬੋਲਣ ਦਿੰਦੇ। ਅੱਛਾ, ਇਹ ਆਂਧਰਾ ਦੇ ਬੰਦਿਆਂ ਨੂੰ ਖੁਦ ਨੂੰ ਨਹੀਂ ਪਤਾ ਵੀ ਪੰਜਾਬੀ ਕੀ ਆ, ਪੰਜਾਬੀ ਨੂੰ ਪਤਾ ਹੀ ਨਹੀਂ ਪੰਜਾਬੀ ਬੋਲੀ ਦਾ।
ਤੇ ਮੈਂ ਵੀ ਸਰ, ਮੈਂ ਵੀ ਨਾਲ ਬੈਠਾ ਸੀ।
ਅਸਲ ਕਸੂਰ ਸਾਡੇ ਲੋਕਾਂ ਦਾ, ਜਿਹੜੇ ਤੁਹਾਨੂੰ ਨਾ ਤਾਂ ਜੇਬਾਂ ਭਰ ਭਰ ਕੇ ਤੁਹਾਨੂੰ ਪੈਸੇ ਦਿੰਦੇ ਨੇ, ਨਾਲੇ ਆਪਦੀ ਬੋਲੀ ਦਾ, ਆਪਣੇ ਸੱਭਿਆਚਾਰ ਦਾ ਘਾਣ ਕਰਾ ਰਹੇ ਨੇ।
ਸਰ, ਮੈਂ ਕਹਿ ਰਿਹਾ, ਮੈਂ ਵੀ ਇਹਨਾਂ ਨਾਲ ਹੀ ਬੈਠਾ ਸੀ। ਹਾਂਜੀ ਹਾਂ, ਉਹ ਤਾਂ ਜ਼ਰੂਰੀ ਹੈ ਸਰ, ਪੰਜਾਬੀ ਦਾ ਦੇਖੋ ਜ਼ਰੂਰੀ ਹੈ।
ਜਿੰਨੀ ਤੁਹਾਡੀ ਪੰਜਾਬੀ ਦੀ ਐਕਟੀਵਿਟੀ ਆ, ਪੰਜਾਬੀ ਦੀਆਂ ਗਤੀਵਿਧੀਆਂ ਨੇ, ਸੱਭਿਆਚਾਰ ਨਾਲ ਸੰਬੰਧਿਤ, ਹੋਰ ਬੋਲੀ ਨਾਲ, ਇਤਿਹਾਸ ਨਾਲ, ਧਰਮ ਨਾਲ, ਉਹ ਸਾਰੀਆਂ ਖਤਮ ਕਰੀ ਜਾਂਦੇ ਸਕੂਲ ਚੋਂ ਤੁਸੀਂ।
ਹਾਂਜੀ। ਹਾਂਜੀ।
ਹਾਂਜੀ ਹਾਂ ਸਰ, ਪੰਜਾਬੀ ਤਾਂ ਬਹੁਤ ਜ਼ਰੂਰੀ ਹੈ, ਅਸੀਂ ਤਾਂ ਆਪ ਉਹੀ ਕਹਿੰਦੇ ਹਾਂ।
ਤੇ ਫਿਰ ਜ਼ਰੂਰੀ ਆ, ਤੇ ਫਿਰ ਲਾਗੂ ਕਿਉਂ ਨਹੀਂ ਕਰਦੇ? ਆ ਜਿਹੜਾ ਤੇਰਾ ਇੱਥੇ ਮੈਨੇਜਮੈਂਟ ਆ, ਤੇਰਾ ਪ੍ਰਿੰਸੀਪਲ ਆ, ਤੇਰੇ ਟੀਚਰ ਨੇ, ਇਹਨਾਂ ਨੇ ਪਤਾ ਗੱਲ ਕੀ ਬੋਲੀ ਹੈ ਕਿ ਦੇਖੋ ਜੀ, ਜਿਹੜੇ ਪੰਜਾਬ ਦੇ ਟੀਚਰ ਆ ਇਹ ਤਾਂ ਅਨਪੜ੍ਹ ਨੇ, ਗਵਾਰ ਨੇ, ਇਹਨਾਂ ਨੂੰ ਪਤਾ ਨਹੀਂ, ਲਿਆ ਕੇ ਸਟਾਫ ਕੇਰਲਾ ਤੋਂ, ਆਂਧਰਾ ਤੋਂ ਰੱਖਣਾ।
ਹਾਂਜੀ। ਨਹੀਂ ਨਹੀਂ, ਇਹ ਤਾਂ ਸਰ ਅਸੀਂ ਇਹ ਤਾਂ ਐਂ ਕਹਿ ਰਹੇ ਹਾਂ ਕਿ ਇਹ ਕਹਿ ਰਹੇ ਸੀਗੇ, ਅਸੀਂ ਵੀ ਇੱਧਰ ਹੀ ਬੈਠੇ ਸੀ ਨਾ, ਅਸੀਂ ਪੇਰੈਂਟਸ ਨਾਲ ਸੀਗੇ।
ਭਾਈ ਸਾਹਿਬ, ਘੱਟੋ ਘੱਟ ਆਪਣੇ ਜ਼ਮੀਰ, ਤੇਰਾ ਪਹਿਲਾਂ ਨਾਂ ਦੱਸ ਸੱਜਣਾ, ਕੀ ਆ? ਮਾੜਾ ਜਿਹਾ ਨਾਂ ਤਾਂ ਦੱਸ ਮੈਨੂੰ, ਕੀ ਆ ਆਪਣਾ, ਕਿਹੜਾ ਪਿੰਡ, ਗਰਾਂ ਕੀ ਆ? ਮੈਨੂੰ ਪਤਾ ਲੱਗੇ ਤੂੰ ਬਾਕੀ ਪੰਜਾਬ ਦਾ, ਕੀ ਨਾਂ ਆਪਣਾ?
ਸਰ ਤੁਸੀਂ ਸਮਝ ਨਹੀਂ ਰਹੇ।
ਉਹ ਮੈਂ ਕਿਹੜਾ ਭਰਾਵਾ ਤੈਨੂੰ ਕੋਈ ਤੇਰੇ ਗਲ 'ਚ ਆ ਕੇ ਫਾਹਾ ਪਾਉਣ ਲੱਗਿਆ, ਮੈਂ ਤਾਂ ਤੈਨੂੰ ਇੰਨੇ ਪੁੱਛਦਾ ਵੀ ਅਸੀਂ ਇੱਕ ਪੰਜਾਬੀ ਹੋਣ ਦੇ ਨਾਤੇ ਯਾਰ ਅਸੀਂ ਕਿਉਂ ਨਹੀਂ ਫਰਜ਼ ਨਿਭਾ ਰਹੇ, ਕਿਉਂ ਅਸੀਂ ਇਹਨਾਂ ਲੋਕਾਂ ਦਾ ਸਾਥ ਦੇ ਰਹੇ ਹਾਂ? ਸਭ ਤੋਂ ਵੱਡੀ ਗਲਤੀ ਮੈਂ ਆਪਣੇ ਲੋਕਾਂ ਦੀ ਕੱਢਦਾ, ਜਿਹੜੇ ਲੱਖਾਂ ਰੁਪਈਆ ਝੋਕਦੇ ਆ, ਹਜ਼ਾਰਾਂ ਕਰੋੜਾਂ ਰੁਪਈਆ ਝੋਕਦੇ ਆ, ਜਿਹੜੇ ਫੀਸਾਂ ਦੇ ਰੂਪ 'ਚ ਨਾਲੇ ਦੀ ਬੋਲੀ ਦੇ ਵਿਰਸੇ ਦਾ ਘਾਣ ਕਰਾ ਰਹੇ ਨੇ ਯਾਰ।
ਨਹੀਂ। ਹਾਂਜੀ ਹਾਂ। ਸਰ ਮੈਂ ਉਹੀ ਕਹਿ ਮੈਂ ਤਾਂ ਆਪ ਤੁਹਾਡੇ ਨਾਲ, ਮੈਂ ਵੀ ਇਹੀ ਕਹਿ ਰਿਹਾ, ਮੈਂ ਤਾਂ ਆਪ ਤੁਹਾਡੇ ਨਾਲ ਹੈ।
ਆ ਇਹਨੂੰ ਲੈ ਤੇਰੇ ਜਿਹੜਾ ਮੂਹਰੇ ਲਾਇਆ ਹੋਇਆ ਇਹਨੂੰ ਐ ਨਹੀਂ ਪਤਾ ਵੀ ਇਹ ਬੰਦਾ ਕੀ ਬੋਲੀ ਜਾਂਦਾ। ਦੱਸ, ਇਹ ਸਾਡੇ ਜਵਾਕਾਂ ਨੂੰ ਪੰਜਾਬੀ ਪੜ੍ਹਨ ਦੇਣਗੇ ਯਾਰ?
ਹੂੰ ਹੂੰ।
ਸਾਰਾ ਸਟਾਫ ਲਿਆ ਕੇ ਤੁਸੀਂ ਆਂਧਰਾ ਤੋਂ ਰੱਖ ਲਿਆ।
ਹਾਂਜੀ।
ਤੇ ਫੇਰ ਯਾਰ ਕਮਾਲ ਕਰੀ ਜਾਂਦੇ ਹੋ ਯਾਰ ਤੁਸੀਂ। ਤੂੰ ਤਾਂ ਘੱਟੋ ਘੱਟ ਆਪਣੇ ਲੋਕਾਂ ਨਾਲ ਬਾਹਰ ਜਾ ਕੇ ਬੈਠ, ਜਿੱਥੇ ਧਰਨੇ ਤੇ ਬੈਠੇ ਆ ਵੀ ਹਾਂ ਯਾਰ ਮੈਂ ਤੁਹਾਡੇ ਨਾਲ ਆ। ਲੱਤ ਮਾਰੋ ਯਾਰ ਇਹ ਜੀ ਨੌਕਰੀ ਨੂੰ, ਸਾਰੀ ਜੁੱਤੀ ਤੇ ਰੱਖੋ ਇਹ ਨੌਕਰੀ ਜਿਹੜੀ ਤੁਹਾਡੀ ਹੋਂਦ ਨੂੰ ਖਤਮ ਕਰਨ ਦੇ ਤੁਰੇ ਹੋਏ ਲੋਕ ਨੇ ਯਾਰ ਇਹ।
ਹਾਂਜੀ ਹਾਂ। ਠੀਕ ਠੀਕ ਹੈ ਜੀ, ਠੀਕ ਹੈ।
ਠੀਕ ਨੇ, ਇਹਨੂੰ ਬੰਦਿਆਂ ਨੂੰ ਸਮਝਾ ਦਿਓ ਵੀ ਸਕੂਲ ਚ ਆਵਾਂਗੇ ਤਾਂ ਜਲੂਸ ਕੱਢਾਂਗੇ ਆ ਕੇ, ਜਿਵੇਂ ਪਹਿਲਾਂ ਸਕੂਲਾਂ ਦਾ ਕੱਢਿਆ ਜੇ ਆਹ ਕੋਈ ਕਰਤੂਤ ਕੀਤੀ ਇਹਨਾਂ ਨੇ।
ਠੀਕ ਹੈ। ਠੀਕ ਠੀਕ ਹੈ ਜੀ।
ਹੱਦ ਹੋ ਗਈ ਯਾਰ, ਗਲ ਤਖਤੀ ਪਾ ਕੇ ਛੱਡ ਦੋ ਜਵਾਕ ਨੂੰ, ਕਮਾਲ ਹੈ। ਬਸ ਬੰਦੇ ਨੂੰ ਤੁਸੀਂ, ਇੱਕ ਬੱਚੇ ਨੂੰ ਤੁਸੀਂ ਇਹ ਮਹਿਸੂਸ ਕਰਾ ਰਹੇ ਹੋ ਵੀ ਤੇਰੀ ਬਹੁਤ ਵੱਡੀ ਗਲਤੀ ਆ, ਤੂੰ ਪੰਜਾਬੀ ਕਿਉਂ ਬੋਲਿਆ।
ਠੀਕ।
ਕਮਾਲ ਦੀ ਗੱਲ ਆ।
ਹਾਂਜੀ।
ਆਹ ਸਾਡਾ ਹਾਲ ਹੋਊ ਪੰਜਾਬ ਦੇ ਵਿੱਚ, ਉਹ ਵੀ ਖਾਸ ਤੌਰ ਤੇ ਮਾਨਸਾ, ਜਿੱਥੇ ਅਸੀਂ ਮੁੱਢ ਬੈਠੇ ਮਾਲਵੇ ਦਾ ਧੁਰਾ ਜਿਹੜਾ ਅਸੀਂ ਮੰਨਦੇ ਹਾਂ ਬਠਿੰਡਾ ਮਾਨਸਾ, ਉੱਥੇ ਸਾਡੀ ਬੋਲੀ ਦਾ ਘਾਣ ਯਾਰ। ਇਹਨੂੰ ਬੰਦਿਆਂ ਨੂੰ ਸਮਝਾ ਦੇ ਵੀ ਮੈਂ ਬੰਦਾ ਕੌਣ ਆ ਤੇ ਮੈਂ ਕੀ ਇਹਨਾਂ ਦੇ ਸਕੂਲ ਦਾ ਜਲੂਸ ਕੱਢੂ, ਨਾਲੇ ਇਹਨਾਂ ਦਾ ਕੱਢੂ ਆ ਕੇ।
ਹੂੰ। ਠੀਕ
ਪਰ ਦੁੱਖ ਤਾਂ ਮੈਨੂੰ ਛੋਟੇ ਵੀਰ ਮੈਨੂੰ ਆਪਣੇ ਲੋਕਾਂ ਤੇ ਆ, ਜਿਹੜੇ ਸਾਡੇ ਲੋਕ, ਅਸੀਂ ਆਪਣੀ ਮਾਂ ਬੋਲੀ ਦੇ ਆਪ ਗਦਾਰ ਲੋਕ ਆ, ਜਿਹੜੇ ਉੱਠ ਨਹੀਂ ਰਹੇ, ਆਪਣੇ ਜਵਾਕਾਂ ਨੂੰ ਨਹੀਂ ਪੁੱਛਦੇ ਸਕੂਲੋਂ ਆਏ ਨੂੰ ਵੀ ਤੈਨੂੰ ਕੀ ਪੜ੍ਹਾਉਂਦੇ ਆ ਉਹ ਪੰਜਾਬੀ ਬੋਲਣ ਤੇ।
ਠੀਕ ਹੈ ਜੀ, ਠੀਕ ਹੈ। ਹੂੰ।
ਮੈਂ ਕੋਈ ਬੋਲੀ ਦੇ ਖਿਲਾਫ ਨਹੀਂ ਵੀ ਲੋਕਾਂ ਦੇ ਬੋਲ, ਮੈਂ ਕਹਿੰਦਾ ਤੁਸੀਂ ਜੇ ਮਰਜ਼ੀ ਜਵਾਕ ਨੂੰ ਅੰਗਰੇਜ਼ੀ ਪੜ੍ਹਾਓ ਯਾਰ, ਹਿੰਦੀ ਜੋ ਮਰਜ਼ੀ ਪੜ੍ਹਾਓ ਯਾਰ, ਤੁਸੀਂ ਆਪਦੀ ਬੋਲੀ ਕਿਉਂ ਮਾਰ ਰਹੇ ਆ?
ਹਾਂ। ਹਾਂਜੀ। ਹਾਂਜੀ। ਹਾਂਜੀ।
ਹਾਂ, ਇਹਨੂੰ ਦੱਸ ਦੀ ਇਹ ਬੰਦਾ ਕੌਣ ਆ, ਇਹਨਾਂ ਨੂੰ ਪਤਾ ਨਹੀਂ ਹੋਣਾ।
ਠੀਕ ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂ, ਇਹ ਆਏ ਨਹੀਂ ਅਸੀਂ ਬਖਸ਼ਣੇ ਜਿਹੜੇ ਬੰਦੇ ਸਾਡੀ ਬੋਲੀ ਨੂੰ ਮਾਰਨਗੇ। ਇਹਨਾਂ ਨੂੰ ਲੱਗਦਾ ਵੀ ਅਸੀਂ ਪੰਜਾਬ 'ਚ ਜਾ ਕੇ ਆਪਣਾ ਕਲਚਰ, ਆਪਣਾ ਸੱਭਿਆਚਾਰ ਤੇ ਆਪਣਾ ਸਾਰਾ ਕੁਝ ਥੋਪ ਦਿਆਂਗੇ। ਇਹਨੂੰ ਕਹੇ ਵਹਿਮ ਕੱਢ ਦਿਓ।
ਠੀਕ।
ਹੁਣ ਪੰਜਾਬੀ ਨੂੰ ਦੱਸ ਦੀ ਜਿਹੜੀ ਬੋਲੀ ਸਮਝਦਾ ਇਹ।
ਠੀਕ ਹੈ।
ਤਾਂ ਦੱਸ ਦਈਏ ਕਿ ਪੰਜਾਬ ਦੇ ਬਹੁਤੇ ਨਿੱਜੀ ਸਕੂਲਾਂ ਵਿੱਚ ਪੰਜਾਬੀ ਬੋਲਣ ਤੇ ਰੋਕ ਏ। ਜ਼ਿਆਦਾਤਰ ਸਕੂਲਾਂ ਵਿੱਚ ਅੰਗਰੇਜ਼ੀ ਜਾਂ ਫਿਰ ਹਿੰਦੀ ਬੋਲਣ ਨੂੰ ਤਰਜੀਹ ਦਿੱਤੀ ਜਾਂਦੀ ਹੈ। ਹਾਲਾਂਕਿ ਕੁਝ ਸਕੂਲਾਂ ਅੰਦਰੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਣ ਤੋਂ ਬਾਅਦ ਸਕੂਲਾਂ ਖਿਲਾਫ ਆਵਾਜ਼ ਵੀ ਉੱਠਦੀ ਹੈ, ਪਰ ਮਾਮਲਾ ਸ਼ਾਂਤ ਹੋਣ ਤੋਂ ਬਾਅਦ ਸਕੂਲ ਪ੍ਰਬੰਧਕ ਮੁੜ ਆਪਣੀਆਂ ਹਰਕਤਾਂ ਤੇ ਆ ਜਾਂਦੇ ਨੇ। Bureau report, Central Punjab TV.